ਸਾਰੇ ਸੰਸਾਰ 'ਚ ਕ੍ਰਿਸਮਸ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਪੰਜਾਬ ਦਾ ਮਾਝਾ ਇਲਾਕਾ ਈਸਾਈ ਸਮਾਜ ਦਾ ਗੜ੍ਹ ਮੰਨਿਆ ਜਾਂਦਾ ਹੈ। ਪਿਛਲੇ ਕਈ ਦਿਨਾਂ ਤੋਂ ਬੰਦਗੀ ਤੇ ਸ਼ੋਭਾ ਯਾਤਰਾਵਾਂ ਨਿਕਲ ਰਹੀਆਂ ਨੇ। ਕ੍ਰਿਸਮਸ ਦੀ ਖੁਸ਼ੀ ਮਨਾਉਂਦੇ ਹੋਏ ਸੰਤ ਫਰਾਂਸਿਸ ਚਰਚ ਦੇ ਫਾਦਰ ਯੂਸਫ ਲੱਕੜਾ ਭਜਨ ਬੰਦਗੀ ਕਰਦੇ ਹੋਏ ਸੰਗਤ ਦੇ ਨਾਲ ਬਟਾਲਾ ਦੀ ਈਸਾ ਨਗਰ 'ਚ ਪਹੁੰਚੇ। ਸੁਖਰਾਜ ਗਿੱਲ ਤੇ ਕਮਲਜੀਤ ਕੌਰ ਨੇ ਫਾਦਰ ਯੂਸਫ ਲੱਕੜਾ, ਬਾਬੂ ਅਬਦੁਲ ਗੌਰ, ਸਿਸਟਰ ਮੀਨੂ, ਸਿਸਟਰ ਪ੍ਰਿਯੰਕਾ ਤੇ ਪਾਸਟਰ ਬਿੱਟੂ ਦਾ ਜ਼ੋਰਦਾਰ ਸਵਾਗਤ ਕਰਕੇ ਸ਼ਾਨਦਾਰ ਸਨਮਾਨ ਵੀ ਕੀਤਾ। ਸੰਗਤਾਂ ਨੇ ਫੁੱਲਾਂ ਦੀ ਵਰਖਾ ਵੀ ਕੀਤੀ। ਇਸ ਮੌਕੇ ਫਾਦਰ ਯੂਸਫ ਲੱਕੜਾ ਨੇ ਸਮੁੱਚੇ ਵਿਸ਼ਵ ਨੂੰ ਕ੍ਰਿਸਮਸ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਰਾਜ ਪੱਧਰੀ ਸਮਾਗਮ ਧਾਰੀਵਾਲ 'ਚ ਹੋਵੇਗਾ। ਪੰਜਾਬ ਦੇ ਮੁੱਖ ਮੰਤਰੀ ਹਾਜ਼ਰੀ ਭਰ ਸਕਦੇ ਨੇ। ਖੁਸ਼ੀ ਦੇ ਪਲਾਂ 'ਚ ਫਾਦਰ ਨੇ ਕਿਹਾ, ਪ੍ਰਭੂ ਯਿਸੂ ਦੇ ਵਚਨਾਂ ਤੇ ਚੱਲ ਕੇ ਹੀ ਮੁਕਤੀ ਮਿਲੇਗੀ।
ਮੇਰਾ ਨਾਮ ਫਾਦਰ ਜੋਸਫ ਲੱਕੜਾ ਹੈ। ਮੈਂ ਬਟਾਲੇ ਦਾ ਸੰਤ ਫਰਾਂਸਿਸ ਚਰਚ ਦਾ ਪੈਰਿਸ਼ ਪ੍ਰੀਸਟ ਹਾਂ ਤੇ ਇਹ ਦਸੰਬਰ ਮਹੀਨਾ ਸਮੁੱਚੀ ਕਲੀਸਿਆ ਦੇ ਲਈ ਬੜੀ ਖੁਸ਼ੀ ਦਾ ਦਿਨ ਹੈ, ਕਿਉਂਕਿ ਜਿਵੇਂ ਹੀ ਕ੍ਰਿਸਮਸ ਦਾ ਮਾਹੌਲ ਸ਼ੁਰੂ ਹੋ ਜਾਂਦਾ ਹੈ, ਸਾਡੇ ਦਿਲਾਂ ਦੇ ਵਿੱਚ ਖੁਸ਼ੀ ਉਮੜ ਪੈਂਦੀ ਹੈ, ਕਿਉਂਕਿ ਅੱਜ ਦਸੰਬਰ ਮਹੀਨੇ ਤੋਂ ਹੀ ਅਸੀਂ ਬਟਾਲੇ ਸ਼ਹਿਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਸਾਡੇ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ਖਬਰੀ ਸੁਣਾਉਣ ਦੇ ਲਈ ਜਾ ਰਹੇ ਹਾਂ।
ਅਤੇ ਅੱਜ ਬਟਾਲੇ ਸ਼ਹਿਰ ਦੇ ਈਸਾ ਨਗਰ ਦੇ ਵਿੱਚ ਆਏ ਹਾਂ। ਕੈਰਲ ਸਿੰਗਿੰਗ ਦੇ ਦੁਆਰਾ ਅਸੀਂ ਪ੍ਰਭੂ ਯੀਸ਼ੂ ਦੇ ਇਸ ਸੰਸਾਰ ਦੇ ਵਿੱਚ ਜਨਮ ਲੈਣ ਦੇ ਮੁੱਖ ਮਕਸਦ ਦੇ ਬਾਰੇ ਅਸੀਂ ਦੱਸ ਰਹੇ ਹਾਂ, ਕਿਉਂਕਿ ਸਾਡਾ ਪ੍ਰਭੂ ਯੀਸ਼ੂ ਜੋ ਕਹਿੰਦਾ ਹੈ ਕਿ ਮੈਂ ਆਦਿ ਅਤੇ ਅੰਤ ਹਾਂ, ਅਲਫਾ ਅਤੇ ਓਮੇਗਾ ਹਾਂ। ਇਹ ਸਾਡੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਖੁਦਾ ਦੇ ਬੇਟੇ ਪ੍ਰਭੂ ਯੀਸ਼ੂ ਨੇ ਆਪਣਾ ਘਰ ਸਵਰਗ ਰਾਜ ਛੱਡ ਕੇ ਇਸ ਧਰਤੀ ਤੇ ਜਨਮ ਲਿਆ ਅਤੇ ਉਹਦੇ ਜਨਮ ਲੈਣ ਦਾ ਮਤਲਬ ਇਹ ਹੈ ਕਿ ਅਸੀਂ ਖੁਦਾ ਦੇ ਦੁਆਰਾ ਬਣਾਏ ਹੋਏ ਬਾਲ ਬੱਚੇ ਹਾਂ ਅਤੇ ਖੁਦਾ ਸਾਨੂੰ ਕਦੇ ਵੀ ਸਾਥ ਛੱਡਣਾ ਨਹੀਂ ਚਾਹੁੰਦਾ ਹੈ ਅਤੇ ਇਸੇ ਕਰਕੇ ਸਾਨੂੰ ਬਚਾਉਣ ਦੇ ਲਈ ਉਸਨੇ ਆਪਣੇ ਬੇਟੇ ਨੂੰ ਇਸ ਦੁਨੀਆ ਦੇ ਵਿੱਚ ਘੱਲਿਆ। ਅਤੇ ਜਦੋਂ ਸਮਾਂ ਪੂਰਾ ਹੋਇਆ ਤਾਂ ਖੁਦਾ ਦਾ ਫਰਿਸ਼ਤਾ ਜਬਰਾਇਲ ਉਸ ਕੁਆਰੀ ਜਿਸ ਦਾ ਨਾਂ ਮਰੀਅਮ ਸੀ, ਉਸ ਨੂੰ ਆ ਕੇ ਦੱਸਿਆ ਕਿ ਤੂੰ ਪਵਿੱਤਰ ਆਤਮਾ ਦੇ ਦੁਆਰਾ ਗਰਭਵਤੀ ਹੋਵੇਂਗੀ ਅਤੇ ਤੂੰ ਖੁਦਾ ਦੇ ਬੇਟੇ ਨੂੰ ਜਨਮ ਦੇਵੇਂਗੀ। ਅਤੇ ਇਸ ਤਰ੍ਹਾਂ ਜਦੋਂ ਮਾਂ ਨੇ ਖੁਦਾ ਦੀਆਂ ਗੱਲਾਂ ਨੂੰ ਸੁਣ ਕੇ ਆਪਣੇ ਦਿਲ ਦੇ ਵਿੱਚ ਸੰਜੋ ਕੇ ਰੱਖਿਆ ਤਾਂ ਸਾਡੀ ਮੁਕਤੀ ਸੰਸਾਰ ਦੇ ਵਿੱਚ ਆਈ। ਪ੍ਰਭੂ ਯੀਸ਼ੂ ਜੋ ਇੱਕ ਮਨੁੱਖ ਸੀ, ਨਾਲ ਹੀ ਉਹਦੇ ਵਿੱਚ ਇੱਕ ਖੁਦਾਈ ਜਾਤ ਸੀ ਅਤੇ ਇਸ ਕਰਕੇ ਉਹ ਖੁਦਾ ਦੀ ਯੋਜਨਾ ਸੀ ਕਿ ਮੇਰਾ ਬੇਟਾ ਮਨੁੱਖ ਬਣ ਕੇ ਦੁਨੀਆ ਦੇ ਮਨੁੱਖਾਂ ਦੇ ਵਿੱਚ ਡੇਰਾ ਲਾਇਆ। ਜਿਸ ਤਰ੍ਹਾਂ ਖੁਦਾ ਦਾ ਵਚਨ ਕਹਿੰਦਾ ਹੈ ਕਿ ਖੁਦਾ ਦੇ ਘਰਾਣੇ ਦੇ ਵਿੱਚ ਖੁਦਾ ਦਾ ਬੇਟਾ ਪੈਦਾ ਹੋਵੇਗਾ ਅਤੇ ਮਨੁੱਖਾਂ ਦੇ ਵਿੱਚ ਡੇਰਾ ਲਾਵੇਗਾ। ਅਤੇ ਇਹ ਵੱਡਾ ਦਿਨ ਨਾ ਸਿਰਫ ਪੂਰੀ ਦੁਨੀਆ ਦੇ ਵਿੱਚ ਬਲਕਿ ਸਮੁੱਚੇ ਪੰਜਾਬ ਪ੍ਰਦੇਸ਼ ਦੇ ਵਿੱਚ ਜਿੱਥੇ ਕਿਤੇ ਵੀ ਸਾਡੇ ਈਸਾਈ ਭਾਈਚਾਰੇ ਹਨ, ਇਹ ਦਸੰਬਰ ਮਹੀਨੇ ਤੋਂ ਹੀ ਅਲੱਗ-ਅਲੱਗ ਜਗ੍ਹਾਵਾਂ ਤੇ ਸ਼ੋਭਾ ਯਾਤਰਾ ਕੱਢਣਗੇ, ਵੱਖ-ਵੱਖ ਜਗ੍ਹਾਵਾਂ ਤੇ ਜਾ ਕੇ ਮੁਬਾਰਕਬਾਦ ਦੇਣਗੇ ਕਿ ਇਹ ਸਾਡਾ ਮੁਕਤੀਦਾਤਾ ਪ੍ਰਭੂ ਯੀਸ਼ੂ ਦਾ ਜਨਮ ਦਿਹਾੜਾ ਹੈ, ਜਿਹਦਾ ਕੋਈ ਆਕਾਰ ਨਹੀਂ ਸੀ, ਉਹ ਇੱਕ ਨਿਰਾਕਾਰ ਸੀ, ਪਰ ਖੁਦਾ ਆਪਣੇ ਲੋਕਾਂ ਨੂੰ, ਦੁਨੀਆ ਦੇ ਉਹਨਾਂ ਪਾਪੀਆਂ ਨੂੰ ਬਚਾਉਣ ਦੇ ਲਈ ਉਸਨੇ ਆਪਣੇ ਬੇਟੇ ਨੂੰ ਘੱਲਿਆ ਤਾਂ ਕਿ ਲੋਕੀ ਉਸ ਬੇਟੇ ਉੱਤੇ ਵਿਸ਼ਵਾਸ ਲਿਆਉਣ, ਈਮਾਨ ਲਿਆਉਣ ਅਤੇ ਉਹ ਆਪਣੇ ਮੁਕਤੀ ਨੂੰ ਉਹ ਖੁਦਾ ਦੇ ਬੇਟੇ ਹੱਥੀਂ ਸੌਂਪ ਦੇਣ। ਅਸੀਂ ਧਾਰੀਵਾਲ ਵਿਖੇ ਸਟੇਟ ਲੈਵਲ ਤੇ ਕ੍ਰਿਸਮਸ ਦਾ ਸ਼ੋਭਾ ਯਾਤਰਾ ਕੱਢਾਂਗੇ ਤੇ ਸਾਡੇ ਜਿਹੜੇ ਪ੍ਰਵਕਤਾ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਗਏ ਸੀ, ਜਿਹੜਾ ਸਾਡੇ ਪੰਜਾਬ ਦਾ ਸੀਐਮ ਹੈ। ਹੁਣ 20 ਤਰੀਕ ਦਾ ਆਪਾਂ ਨੇ ਰੱਖਿਆ ਹੈ। ਜਿਵੇਂ ਸਾਨੂੰ ਇਹ ਸਿਗਨਲ ਮਿਲੇਗਾ ਤਾਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ, ਜ਼ਰੂਰ ਉਸ ਸ਼ੋਭਾ ਯਾਤਰਾ ਦੇ ਵਿੱਚ ਉਹ ਅਗਵਾਈ ਕਰਨਗੇ। ਸਾਡੇ ਸਮੁੱਚੀ ਕਲੀਸਿਆ ਦੇ ਵਿੱਚ ਅਸਲ ਦੇ ਵਿੱਚ ਦੇਖਿਆ ਜਾਏ, ਦਸੰਬਰ ਦੇ ਪਹਿਲੇ ਤਾਰੀਖ ਤੋਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ ਅਤੇ ਇਹ ਵੱਡਾ ਦਿਨ ਜੋ ਅਸੀਂ ਮਨਾਵਾਂਗੇ ਉਹ 24 ਤਰੀਕ ਰਾਤ ਨੂੰ ਹੋਏਗੀ ਅਤੇ ਦਿਨੇ 25 ਤਰੀਕ ਨੂੰ 11 ਵਜੇ ਇਹ ਵੱਡਾ ਦਿਨ ਦਾ ਪ੍ਰੋਗਰਾਮ ਹੋਵੇਗਾ। ਸੈਲੀਬ੍ਰੇਸ਼ਨ 'ਚ ਜੋ ਸਾਡੇ ਕੈਥੋਲਿਕ ਕਲੀਸਿਆ ਦੇ ਵਿੱਚ ਪਾਕ ਮਾਸ ਦੀ ਕੁਰਬਾਨੀ ਹੋਏਗਾ, ਗੀਤਾ ਭਜਨਾਂ ਦੇ ਦੁਆਰਾ ਅਸੀਂ ਸੰਗਤ ਨੂੰ ਸੁਣਾਵਾਂਗੇ, ਪਾਕ ਮਾਸ ਦੀ ਕੁਰਬਾਨੀ ਹੋਵੇਗੀ ਅਤੇ ਉਸ ਤੋਂ ਬਾਅਦ ਸਾਰੇ ਕੋਈ ਇੱਕ ਦੂਜੇ ਨੂੰ ਵਧਾਈ ਦੇਣਗੇ ਅਤੇ ਉਸ ਤੋਂ ਬਾਅਦ ਖੁਦਾ ਦਾ ਲੰਗਰ ਵਰਤਾਇਆ ਜਾਵੇਗਾ।